ਮੋਗਾ ਜ਼ਿਲ੍ਹੇ ਦੇ ਅਧੀਨ ਪੈਂਦੇ ਇੱਕ ਨਸ਼ਾ ਛਡਾਊ ਕੇਂਦਰ ਦੇ ਵਿੱਚ ਅਣਮਨੁੱਖੀ ਤਸ਼ੱਦਦ ਦੇ ਕਾਰਨ ਹੁਣ ਤੱਕ ਤਿੰਨ ਨੌਜਵਾਨਾਂ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਦੋਸਤੋ, ਅੱਜ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਖਬਰ ਸੁਣ ਕੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ। ਇੱਕ ਜੀਡੀਬੀ ਚੈਨਲ ਦੀ ਵਾਇਰਲ ਵੀਡੀਓ ਦੇ ਜ਼ਰੀਏ ਇਕੱਤਰ ਕੀਤੀ ਜਾਣਕਾਰੀ ਦੇ ਅਨੁਸਾਰ ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ ਵਿਖੇ ਗੈਰ ਕਾਨੂੰਨੀ ਢੰਗ ਨਾਲ ਚੱਲ ਰਹੇ ਇੱਕ ਨਸ਼ਾ ਛਡਾਊ ਕੇਂਦਰ ਦੇ ਵਿੱਚ ਹੁਣ ਤੱਕ ਤਿੰਨ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ। ਛਡਾਊ ਕੇਂਦਰ ਵਿੱਚ ਭਰਤੀ ਹੋਏ ਨੌਜਵਾਨਾਂ ਨੇ ਦੱਸਿਆ ਕਿ ਹੁਣ ਤੱਕ ਤਿੰਨ ਵਿਅਕਤੀਆਂ ਦੀ ਮੌਤ ਦਾ ਕਾਰਨ ਉਹਨਾਂ ਦੀ ਲੋੜੋਂ ਵੱਧ ਕੁੱਟਮਾਰ ਦਾ ਕਾਰਨ ਦੱਸਿਆ ਜਾ ਰਿਹਾ ਹੈ। ਵਿਅਕਤੀਆਂ ਨੇ ਆਪਣੇ ਬਿਆਨ ਦੇ ਵਿੱਚ ਦੱਸਿਆ ਕਿ ਇਸ ਨਸ਼ਾ ਛਡਾਊ ਕੇਂਦਰ ਦੇ ਵਿੱਚ ਗੁੰਡਾ ਟਾਈਪ 8-10 ਵਿਅਕਤੀ ਰੱਖੇ ਹੋਏ ਹਨ, ਜੋ ਬਿਨਾਂ ਗੱਲੋਂ ਹੀ ਸਾਡੇ ਤੇ ਤਸ਼ੱਦਦ ਢਾਉਂਦੇ ਰਹਿੰਦੇ ਹਨ। ਸਾਰੀ ਘਟਨਾ ਦੀ ਸੂਚਨਾ ਮਿਲਣ ਤੇ ਜੀਡੀਬੀ ਦੇ ਪੱਤਰਕਾਰ ਮਹਿੰਦਰ ਲੂੰਬਾ ਨੇ ਡਿਪਟੀ ਕਮਿਸ਼ਨਰ ਦੇ ਧਿਆਨ ਦੇ ਵਿੱਚ ਸਾਰੀ ਘਟਨਾ ਨੂੰ ਲਿਆਂਦਾ, ਜਿੱਥੇ ਏਡੀਸੀ ਮੈਡਮ ਹਰਕੀਰਤ ਕੌਰ ਅਤੇ ਸਿਹਤ ਵਿਭਾਗ ਦੇ ਅਧਿਕਾਰੀ ਮੈਡਮ ਹਰਪ੍ਰੀਤ ਕੌਰ ਗਰਚਾ ਦੀ ਅਗਵਾਈ ਦੇ ਵਿੱਚ ਇੱਕ ਟੀਮ ਦਾ ਗਠਨ ਕੀਤਾ ਗਿਆ। ਇਸ ਟੀਮ ਦੇ ਦੌਰਾਨ ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ ਵਿਖੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਛਾਪੇਮਾਰੀ ਕੀਤੀ ਗਈ। ਇਸ ਛਾਪੇਮਾਰੀ ਦੇ ਦੌਰਾਨ ਨਸ਼ਾ ਛਡਾਊ ਕੇਂਦਰ ਦੇ ਵਿੱਚੋਂ ਕਈ ਤਰ੍ਹਾਂ ਦੀਆਂ ਡਾਂਗਾਂ ਵੀ ਬਰਾਮਦ ਕੀਤੀਆਂ ਗਈਆਂ। ਜਿੱਥੇ ਸਰਕਾਰੀ ਅਧਿਕਾਰੀਆਂ ਵੱਲੋਂ 60 ਨੌਜਵਾਨਾਂ ਨੂੰ ਰੈਸਕਿਊ ਕਰਕੇ ਮਾਪਿਆਂ ਦੇ ਹਵਾਲੇ ਕੀਤਾ ਗਿਆ, ਉੱਥੇ ਨਾਲ ਦੀ ਨਾਲ ਹੀ ਨਸ਼ਾ ਛਡਾਊ ਕੇਂਦਰ ਵੀ ਸੀਲ ਕਰਕੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਹੋਏ ਨੌਜਵਾਨਾਂ ਦੇ ਵਿੱਚੋਂ ਕੋਈ ਵੀ ਨੌਜਵਾਨ ਬੋਲਣ ਲਈ ਤਿਆਰ ਨਹੀਂ ਸੀ, ਕਿਉਂਕਿ ਹੁਣ ਤੱਕ ਤਿੰਨ ਵਿਅਕਤੀਆਂ ਦੀ ਮੌਤ ਕੁੱਟਮਾਰ ਦੇ ਦੌਰਾਨ ਉਹਨਾਂ ਦੇ ਸਾਹਮਣੇ ਹੋ ਚੁੱਕੀ ਸੀ, ਜਿਸ ਕਰਕੇ ਉਹਨਾਂ ਦੇ ਅੰਦਰ ਡਰ ਦਾ ਮਾਹੌਲ ਬਣਿਆ ਹੋਇਆ ਸੀ। ਜਿਵੇਂ ਹੀ ਨੌਜਵਾਨਾਂ ਨੂੰ ਪਤਾ ਲੱਗਿਆ ਕਿ ਅੱਜ ਨਸ਼ਾ ਛਡਾਊ ਕੇਂਦਰ ਅਧਿਕਾਰੀਆਂ ਦੇ ਵੱਲੋਂ ਸੀਲ ਕੀਤਾ ਜਾਣਾ ਹੈ, ਇਸੇ ਦੌਰਾਨ ਹੀ ਨੌਜਵਾਨਾਂ ਨੇ ਖੁੱਲ੍ਹ ਕੇ ਆਪਣੇ ਬਿਆਨ ਦਿੱਤੇ, ਜੋ ਇਸ ਵੀਡੀਓ ਦੇ ਵਿੱਚ ਦੇਖਣ ਨੂੰ ਤੁਹਾਨੂੰ ਮਿਲਣਗੇ। ਇਹ ਇੱਕ ਆਮ ਜਿਹੀ ਗੱਲ ਹੈ ਕਿ ਨੌਜਵਾਨ ਵੀਰ ਜਦੋਂ ਨਸ਼ੇ ਦੀਆਂ ਹੱਦਾਂ ਬੰਨੇ ਪਾਰ ਕਰ ਜਾਂਦੇ ਹਨ, ਉਦੋਂ ਪੈਸਿਆਂ ਦੀ ਤੰਗੀ ਆ ਜਾਣੀ ਸੁਭਾਵਿਕ ਗੱਲ ਹੈ। ਫਿਰ ਮਾਪਿਆਂ ਤੇ ਤਰ੍ਹਾਂ ਤਰ੍ਹਾਂ ਦੇ ਬਹਾਨੇ ਲਗਾ ਕੇ ਮਾਨਸਿਕ ਤਸ਼ੱਦਦ ਢਾਇਆ ਜਾਂਦਾ ਹੈ। ਪੈਸੇ ਨਾ ਮਿਲਣ ਤੇ ਘਰ ਵਿੱਚੋਂ ਚੋਰੀਆਂ ਕੀਤੀਆਂ ਜਾਂਦੀਆਂ ਹਨ, ਬਾਹਰੋਂ ਹੋਰ ਲੋਕਾਂ ਦੀਆਂ ਚੋਰੀਆਂ ਕੀਤੀਆਂ ਜਾਂਦੀਆਂ ਹਨ। ਫਿਰ ਮਜਬੂਰ ਹੋਏ ਮਾਪਿਆਂ ਨੂੰ ਆਪਣੇ ਲਾਡਲੇ ਪੁੱਤਾਂ ਨੂੰ ਇਹਨਾਂ ਨਸ਼ੇ ਛਡਾਊ ਕੇਂਦਰਾਂ ਦੇ ਵੱਲ ਰੁਖ ਕਰਨ ਲਈ ਤਿਆਰ ਕੀਤਾ ਜਾਂਦਾ ਹੈ, ਜਿੱਥੇ ਮੋਟੀਆਂ ਫੀਸਾਂ ਵੀ ਵਸੂਲ ਕੀਤੀਆਂ ਜਾਂਦੀਆਂ ਹਨ। ਬਾਕੀ ਆਓ ਤੁਹਾਨੂੰ ਸਾਰੀ ਕਹਾਣੀ ਸੁਣਾਉਂਦੇ ਹਾਂ ਇਸ ਵੀਡੀਓ ਦੀ ਜ਼ੁਬਾਨੀ। ਦੋਸਤੋ, ਅਜਿਹੀਆਂ ਵੀਡੀਓ ਸ਼ੇਅਰ ਕਰਨਾ ਤੁਹਾਡਾ ਇਨਸਾਨੀਅਤ ਫਰਜ਼ ਬਣਦਾ ਹੈ, ਤਾਂ ਕਿ ਸ਼ਾਇਦ ਹੋ ਸਕਦਾ ਹੈ ਕਿ ਕਿਸੇ ਇੱਕ ਸ਼ੇਅਰ ਦੇ ਕਾਰਨ ਹੀ ਕਿਸੇ ਨੌਜਵਾਨ ਨੂੰ ਸਬਕ ਮਿਲ ਸਕੇ ਤੇ ਉਸ ਦੀ ਜ਼ਿੰਦਗੀ ਬਚ ਸਕੇ।
ਹਾਂ ਵੀ ਜਵਾਨ, ਇਹ ਜਿਹੜੀਆਂ ਸੋਟੀਆਂ ਤੇਰੇ ਹੱਥ 'ਚ ਫੜੀਆਂ ਆ, ਇਹ ਇਹਨਾਂ ਨਾਲ ਕੁੱਟਦੇ ਸੀ ਤੈਨੂੰ?
ਹਾਂਜੀ।
ਤੇ ਜਿਹੜਾ ਤੂੰ ਪੈਪ ਕਹਿੰਦਾ ਸੀਗਾ, ਪਲਾਸਟਿਕ ਦਾ ਮੋਟਾ ਪੈਪ, ਉਹ ਨਹੀਂ ਲੱਭਿਆ?
ਨਹੀਂ, ਉਹ ਦੇਖਿਆ ਨਹੀਂ ਜੀ।
ਬਸ। ਉਹ ਤੋਂ ਪਹਿਲਾਂ ਜਿਹੜਾ ਮੁੰਡਾ ਮਰਿਆ ਉਹ?
ਹਾਂਜੀ, ਉਹ ਤੋਂ ਪਹਿਲਾਂ ਵੀ 10 ਦਿਨ ਪਹਿਲਾਂ ਇੱਕ ਮੁੰਡਾ ਮਰਿਆ ਸੀਗਾ।
ਆਬਵੀਅਸਲੀ ਤੇ ਬਾਹਰ ਚਲੇ ਗਏ। ਉਹਦੀ ਡਿਟੇਲਸ ਜਿਹੜੇ ਹੈਗੇ ਆ ਰਖਾਓ ਪੁਲਿਸ ਵਾਲਿਆਂ ਨੂੰ ਐਟਲੀਸਟ।
ਤੇ ਇਹਨਾਂ ਨੂੰ ਤਾਂ ਇੰਨਾ ਹੀ ਪਤਾ ਵੀ ਉਹ ਬਰਨਾਲੇ ਦਾ ਹੈ।
ਕਿੱਥੋਂ ਦਾ ਸੀਗਾ? ਉਹ ਹੀ ਬਰਨਾਲੇ ਦਾ।
ਕੀ ਨਾਮ ਕੀ ਸੀ ਉਹਦਾ?
ਉਹਦਾ ਨਾਮ ਬਿੱਲਾ ਜੀ।
ਨਹੀਂ, ਪੂਰਾ ਨਾਮ ਪਤਾ ਸੀ ਬਰਨਾਲੇ ਦਾ।
ਨਹੀਂ, ਪੂਰਾ ਨਾਮ
ਹੋਰ ਕੀ ਕੀ ਹੁੰਦਾ ਸਾਰਾ ਦੱਸੋ ਇੱਥੇ, ਜਿਹੜਾ ਮੇਰੀ ਬਾਈਟ ਦੇ ਵਿੱਚ ਦੁਪਹਿਰੇ ਤੁਸੀਂ ਬੋਲਿਆ ਉਹ ਸਾਰਾ।
ਬਾਹਰਲੇ ਸਟਾਫ ਵਾਲੇ ਨਸ਼ਾ ਕਰਕੇ ਅੰਦਰ ਕੁੱਟਣ ਆ ਜਾਂਦੇ, ਜੇ ਕੋਈ ਦਵਾਈ ਵੀ ਮੰਗ ਲੈਂਦੇ ਆ ਤਾਂ ਵੀ ਕੁੱਟਦੇ ਆ। ਜੇ ਕੋਈ ਗੱਲਾਂ ਕਰਦੇ ਆ, ਹੁਣ ਇੰਨਾ ਇੰਨਾ ਟਾਈਮ ਹੋ ਗਿਆ ਸੀਗਾ ਜੀ, ਗੱਲਾਂ ਤਾਂ ਕਰਨੀਆਂ ਫੇਰ ਟਾਈਮ ਪਾਸ ਹੁੰਦਾ। ਜੇ ਗੱਲਾਂ ਕਰਦੇ ਸੀ ਤਾਂ ਵੀ ਕੁੱਟਦੇ ਸੀ, ਕਹਿੰਦੇ ਤੁਸੀਂ ਭੱਜਣ ਦੀ ਮੌਤ ਬਣਾਉਂਦੇ ਆ, ਘਰੇ ਸੁਨੇਹਾ ਲਵਾਉਂਦੇ ਆ, ਕੁੱਟਦੇ ਸੀਗੇ ਤਾਂ ਕਰਕੇ।
ਅੱਛਾ।
ਕਹਿੰਦੇ ਸੀਗੇ ਜੇ ਕੋਈ ਆ ਕੇ ਪੁੱਛੇ ਇਹ ਕਹਿਣਾ ਵੀ ਆਪ ਆਏ ਆ, ਤੇ ਜੇ ਕਿਸੇ ਨੇ ਕਹਿ ਦੇਣਾ ਵੀ ਸਾਨੂੰ ਕੁੱਟਦੇ ਮਾਰਦੇ ਆ, ਉਹਨਾਂ ਨੂੰ ਤਾਂ ਅਸੀਂ ਪੈਸੇ ਦੇ ਕੇ ਭੇਜ ਦਾਂਗੇ।
50,000 ਰੁਪਇਆ ਐਸਐਚਓ ਨੂੰ ਦੇ ਕੇ ਮੋੜਤਾ।
ਅੱਛਾ, ਤੁਸੀਂ ਜਦੋਂ ਮੈਨੂੰ ਅਸੀਂ ਆਏ ਸੀ, 20-25 ਮਿੰਟ ਗੇਟ ਨਹੀਂ ਖੋਲਿਆ, ਤੁਸੀਂ ਉਦੋਂ ਬਾਹਰ ਸੀਗੇ?
ਐਸਐਚਓ ਨਾਲ ਸਾਡੀ ਨਹੀਂ, ਮੈਂ ਅੰਦਰ ਸੀਗਾ।
ਉਦੋਂ ਤੁਹਾਨੂੰ ਕੀ ਕਿਹਾ ਅੰਦਰ ਜਾ ਕੇ?
ਉਦੋਂ ਸਟਾਫ ਵਾਲੇ ਅੰਦਰ ਆ ਕੇ ਇਹ ਕਹਿੰਦੇ ਸੀ ਜੇ ਕੋਈ ਆ ਕੇ ਪੁੱਛੇ ਵੀ ਕਿਵੇਂ ਰਹਿੰਦੇ ਹੋ, ਕੋਈ ਕਹਿਣਾ ਵਧੀਆ ਆਪ ਆਏ ਆ, ਕੋਈ ਕੁੱਟ ਮਾਰ ਨਹੀਂ, ਦਵਾਈ ਵਧੀਆ, ਰੋਟੀ ਪਾਣੀ
ਜਿਵੇਂ ਆ ਕਹਿ ਰਹੇ।
ਤੁਹਾਨੂੰ ਮੈਂ ਕੀ ਪੁੱਛਿਆ ਸੀ ਜਾ ਕੇ?
ਤੁਸੀਂ ਵੀ ਇਹੀ ਪੁੱਛਿਆ ਸੀਗਾ, ਬਟ ਉਸ ਟਾਈਮ ਮੈਨੂੰ ਬਾਹਰ ਕੱਢ ਲਿਆ ਸੀਗਾ ਇਹਨਾਂ ਨੇ, ਕਿਉਂਕਿ ਮੈਨੂੰ ਜਦੋਂ ਕੁੱਟਿਆ ਸੀ ਨਾ, ਮੈਂ ਇਹੀ ਗੱਲ ਕਹੀ ਸੀ ਵੀ ਮੈਂ ਜਿੱਦੇ ਮੇਰੇ ਘਰ ਦੇ ਆ ਜਾਂ ਕੋਈ ਪ੍ਰੈਸ ਰਿਪੋਰਟਰ ਆਇਆ, ਮੈਂ ਉੱਠ ਕੇ ਕਹਿ ਦੇਣਾ ਵਾ। ਮੈਨੂੰ ਤਾਂ ਕਰਕੇ ਉੱਪਰ ਭੇਜ ਦਿੰਦੇ ਸੀਗੇ ਜਿੱਥੋਂ ਹੁਣ ਆਏ ਆਪਾਂ ਜੀ।
ਉਦੋਂ ਇਹਨਾਂ ਨੂੰ ਇੱਕ ਬੰਦਾ ਕਹਿ ਰਿਹਾ ਸੀ, ਉਹ ਕਲਾਸ ਲਵਾ ਰਿਹਾ ਸੀ ਕੋਈ।
ਹਾਂਜੀ।
ਉਹ ਕੌਣ ਸੀਗਾ?
ਉਹ ਅੰਦਰ ਹੀ ਸੀਗਾ ਜੀ।
ਉਹ ਕਲਾਸ ਅੱਗੇ ਵੀ ਪਹਿਲਾਂ ਵੀ ਲਵਾਉਂਦਾ ਸੀ ਜਾਂ ਉਸੇ ਦਿਨ ਹੀ ਲਵਾ?
ਉਸੇ ਦਿਨ ਹੀ ਲਵਾਈ ਸੀ।
ਉਸੇ ਦਿਨ ਹੀ ਲਵਾਈ ਸੀ?
ਹਾਂਜੀ।
ਉਹ ਮੇਰੇ ਆਉਣ ਕਰਕੇ?
ਫੋਨ ਕਰਕੇ।
ਅੱਛਾ।
ਹਾਂਜੀ, ਇਹ ਕਹਿੰਦੇ ਸੀਗੇ ਵੀ ਸਾਡਾ 20 ਦੀ ਥਾਂ ਭਲਾ 40,000 ਰੁਪਇਆ ਲਾ ਕੇ ਤੁਹਾਡੀ ਨਾਲ ਦਾਂਗੇ ਤੇਰਾ।
ਇਸ ਤਰ੍ਹਾਂ।
ਅੱਛਾ।
ਹਾਂਜੀ, ਐਸਐਚਓ ਨਾਲ ਸਾਡੀ ਸੈਟਿੰਗ ਆ।
ਸ਼ਰੇਆਮ ਜੀ, 52 ਦਿਨ, 52 ਦਿਨ ਇਹਨੂੰ ਇਹਦੇ ਪਰਿਵਾਰ ਨੂੰ ਮਿਲਣ ਨਹੀਂ ਦਿੱਤਾ ਗਿਆ। 45ਵੇਂ ਦਿਨ ਜਦੋਂ ਇਹਦਾ ਫਾਦਰ ਆਇਆ ਨਾ ਇਹਨੂੰ ਮਿਲਣ, ਤਾਂ ਇਹ ਕੁੱਟ ਕੇ ਬੇਹੋਸ਼ ਕਰਕੇ ਪਾਇਆ ਵਾ ਸੀਗਾ।
ਇੱਕ ਗੱਲ ਹੋ ਰਹੀ, ਮੈਂ ਗੱਲ ਕਰਕੇ ਆਇਆ ਸੀ ਮੈਂ ਵੀ 15 ਦਿਨ ਮੇਰੇ ਬਾਅਦ ਮੇਰੇ ਕੋਲ ਫੀਸ ਹੈ ਨਹੀਂ, ਘਰੋਂ ਗਰੀਬ ਹੀ ਮੈਂ, ਫਾਦਰ ਸਾਹਿਬ ਦਾ ਮੇਰੇ ਆਪਰੇਸ਼ਨ ਹੋਣਾ ਬਈ, ਅੰਕਲ ਨੂੰ ਸਾਰਾ ਪਤਾ। ਤੇ ਜਿਸ ਦਿਨ ਮੈਨੂੰ ਲੈ ਕੇ ਆਂਦਾ, ਮੇਰੇ ਘਰ ਦੇ ਨਾਲ ਗੱਲ ਕਰਕੇ ਲੈ ਕੇ ਆਂਦਾ ਵੀ ਮਾਤਾ ਕੋਈ ਗੱਲ ਨਹੀਂ, ਫੀਸ ਨਹੀਂ ਲੈਂਦੇ, ਸੇਵਾ ਹੀ ਕਰਨੀ ਹੈ। ਠੀਕ ਹੈ ਜੀ। ਤੇ ਜਿਸ ਦਿਨ ਮੇਰੇ ਘਰ ਮੈਨੂੰ ਨੌਵੇਂ ਦਿਨ ਬਾਹਰ ਕੱਢ ਕੇ ਗਿਆ ਵੀ ਮੇਰੇ ਪ੍ਰੋਬਲਮ ਆਈ ਇੱਥੇ ਲੇਬਰ ਦਾ ਕੰਮ ਕਰਦਾ ਕਰਕੇ ਮੇਰੇ ਦਰਦ ਹੁੰਦਾ ਸੀਗਾ, ਮੈਂ ਦਵਾਈ ਦਾ ਕਮਿਊਨੀਕੇਸ਼ਨ ਲਵਾਇਆ ਵੀ ਮੈਨੂੰ ਦਵਾਈ ਲਵਾ ਲਓ। ਮੈਨੂੰ ਬਾਹਰ ਕੱਢ ਕੇ ਆਂਦਾ ਨਾ ਵੀ ਤੂੰ ਜਾਣਾ, ਤੈਨੂੰ ਕਾਹਲੀਆਂ ਪੈਂਦੀਆਂ, ਫੀਸ ਪਾ ਦੇ ਜਾ ਵੜਾ। ਮੈਂ ਕਿਹਾ ਬਈ ਮੈਂ ਕਿੱਥੋਂ ਫੀਸ ਦਊਂਗਾ, ਜਦੋਂ ਗੱਲ ਕਰਕੇ ਆਇਆ ਵੀ 15 ਦਿਨ ਲਵਾ ਦੇ ਮੇਰੇ, ਫੀਸ ਦੀ ਤਾਂ ਜਦੋਂ ਗੱਲ ਹੀ ਨਹੀਂ ਹੋਈ ਮੈਂ ਕਿੱਥੋਂ ਦਊਂਗਾ। ਕਹਿੰਦਾ ਬਸ ਚੁੱਪ ਕਰਕੇ ਬੈਠਾ ਰਹਿ। ਫਿਰ 18 ਦਿਨਾਂ ਦੇ ਮੈਨੂੰ ਕੁੱਟਿਆ, ਫਿਰ 5 ਦਿਨਾਂ ਬਾਅਦ ਫੇਰ ਕੁੱਟਿਆ, ਫਿਰ 40 ਦਿਨਾਂ ਤੇ ਕੁੱਟਿਆ। ਮੈਨੂੰ ਕੱਲਾ ਕੱਲਾ ਦਿਨ ਯਾਦ ਆ। ਫਿਰ ਜਿੱਦੇ ਮੇਰੇ ਘਰ ਦੇ ਆਏ ਸੀਗੇ, ਫੀਸ ਦੀ ਕੋਈ ਗੱਲ ਨਹੀਂ ਹੋਈ ਸੀਗੀ, ਇਹਨਾਂ ਨੇ ਧੱਕੇ ਨਾਲ ਫੀਸ ਲਈ ਆ। ਫਿਰ ਜਿਸ ਦਿਨ ਮੈਂ ਗਿਆ ਵਾਂ, ਉਸ ਦਿਨ ਮੇਰੇ ਬਾਪੂ ਦਾ ਆਪਰੇਸ਼ਨ ਸੀਗਾ ਜੀ, ਉਹ ਵਿਆਜ ਤੇ ਪੈਸੇ ਫੜ ਕੇ ਆਪਰੇਸ਼ਨ ਕਰਾਉਣ ਚੱਲੇ ਸੀਗੇ ਤੇ ਫੀਸ ਦੀ ਤਾਂ ਗੱਲ ਨਹੀਂ ਹੋਈ ਸੀਗੀ, ਉਹਨਾਂ ਨੇ ਲੈਣ ਹੀ ਆਏ ਸੀ, ਇਹਨਾਂ ਨੇ ਧੱਕੇ ਨਾਲ ਫੀਸ ਲਈ। ਕਹਿੰਦੇ ਵੀ ਫੀਸ ਤੋਂ 500 ਰੁਪਈਆ ਘੱਟ ਸੀਗਾ ਸਿਰਫ, 2 ਮਹੀਨਿਆਂ ਦੀ ਫੀਸ ਲਈ ਹੈ ਜੀ 6000 ਦੇ ਹਿਸਾਬ ਨਾਲ 500 ਰੁਪਈਆ ਘੱਟ ਸੀ। ਕਹਿੰਦੇ ਸੀਗੇ 500 ਰੁਪਈਆ ਜਦੋਂ ਪੂਰਾ ਹੋਇਆ ਉਦੋਂ ਲੈ ਜਾਓ, ਉਹਨਾਂ ਦਾ ਮੁੰਡਾ ਛੱਡ ਦਿਓ।
ਠੀਕ ਹੈ।
ਹਾਂਜੀ।
ਤੇ ਜਿਹੜੇ ਆਪਣਾ ਮੁੰਡੇ ਦੇ ਨਲਾਂ ਨਾਲ ਇੱਟ ਬੰਨੀ, ਉਹਦੇ ਬਾਰੇ ਦੱਸ। ਆ ਵੀ ਕੋਲ ਆ ਵੀ ਇਧਰ ਆ ਸੱਚ ਬਈ, ਇੱਧਰ ਆ। ਕਿੰਨੀ ਉਮਰ ਹੈ ਤੇਰੀ?
16 ਸਾਲ ਦੀ।
ਹਾਂਜੀ, ਹੈ?
16 ਸਾਲ ਦੀ।
ਅੱਛਾ, ਕੀ ਕੀਤਾ ਜੀ ਤੇਰੇ ਨਾਲ, ਕੀ ਤਸ਼ੱਦਦ ਹੋਇਆ?
ਕੁੱਟਮਾਰ ਬੜੀ ਕੀਤੀ ਹੈ ਨਜਾਇਜ਼ ਤੇ।
ਕਦੋਂ ਆਇਆ ਸੀ ਤੂੰ ਇੱਥੇ?
ਮੈਂ ਆਇਆ ਸੀ 18 ਤਰੀਕ ਨੂੰ ਜੀ। 18ਵਾਂ ਮਹੀਨਾ, 18 ਤਰੀਕ 5ਵਾਂ ਮਹੀਨਾ ਜੀ।
ਪੰਜਵੇਂ ਮਹੀਨੇ ਦੀ 18 ਤਰੀਕ ਨੂੰ।
ਹਾਂਜੀ।
ਤੇ ਤੇਰੇ ਨਾਲ ਕੁੱਟਮਾਰ ਕਦੋਂ ਹੋਈ?
ਕੁੱਟਮਾਰ ਇੱਕ ਮੇਰੇ ਨਾਲ 25 ਤੇ 26 ਤਰੀਕ ਨੂੰ ਜੀ ਤੇ 4 ਤਰੀਕ ਨੂੰ।
ਕੀ ਕੀਤਾ?
ਇਹਨਾਂ ਨੇ ਨਾ ਰੱਸੀ ਬੰਨ੍ਹ ਕੇ ਬਾਥਰੂਮ ਵਾਲੀ ਥਾਂ ਜੀ ਤੇ ਇੱਟ ਬੰਨ੍ਹਤੀ ਜੀ ਇਹਨਾਂ ਨੇ।
ਅੱਛਾ।
ਹਾਂਜੀ, ਤੇ ਮੈਨੂੰ ਕਹਿੰਦੇ ਗੇੜੇ ਕੱਢੋ ਜੀ, ਤੇ ਫਿਰ ਗੇੜੇ ਕੱਢੇ ਜੀ ਮੈਂ, ਫਿਰ ਇਹਨਾਂ ਨੇ ਕੁੱਟਿਆ ਫਿਰ ਮੈਨੂੰ ਜੀ, ਤੌਲੀਆ ਗਿੱਲਾ ਪਾ ਕੇ ਜੀ ਉੱਤੇ, ਜਿਵੇਂ ਕਿ ਇੱਥੇ ਨਜਾਇਜ਼ ਹੀ ਕੁੱਟਮਾਰ ਹੁੰਦੀ ਹੈ ਜੀ।
ਹਾਲੇ ਦੋ ਬੰਦੇ ਹੋਰ ਐ, ਇੱਕ ਖੋਟੇ ਪਿੰਡ ਦਾ, ਇੱਕ ਬੱਧਨੀ ਦਾ ਹੀ ਹੋਰ ਹੈ। ਉਹ ਜਿਹੜੇ ਦੀ ਸਾਨੂੰ ਮਿਲ ਨਹੀਂ, ਹਾਂ, ਮਿਲ ਨਹੀਂ ਸਕੇ ਸਾਨੂੰ ਅੱਜ ਘਰੇ ਉਹ, ਅਸੀਂ ਜਾ ਕੇ ਆਏ ਉਹਨਾਂ ਕੋਲ ਵੀ।
ਫਿਰ ਇੱਕ ਗੱਲ ਮੈਨੂੰ ਹੋਰ ਗਈ ਸੀ, ਜਿੱਦੇ ਮੈਂ ਜਾਣਾ ਸੀਗਾ, ਮੈਨੂੰ ਬਾਹਰ ਕੱਢ ਕੇ ਕਹਿੰਦਾ ਜੀ ਆਪਦੇ ਡੈਡੀ ਨੂੰ ਨਾ ਦੱਸੀ ਵੀ ਤੈਨੂੰ ਕੁੱਟਿਆ ਮਾਰਿਆ, ਕੋਈ ਦਿਲ ਤੇ ਗੱਲ ਨਾ ਲਾਈ। ਮੈਂ ਕਿਹਾ ਜੀ ਮੈਂ ਤਾਂ ਦੱਸੂਗਾ। ਕਹਿੰਦਾ ਮੈਂ ਤੈਨੂੰ ਜਾਣ ਨਹੀਂ ਦੇਣਾ। ਇਹਦੇ ਬਾਅਦ ਵਿੱਚ ਦੂਜੇ ਦਿਨ ਮੈਨੂੰ ਫੋਨ ਲਾਇਆ, ਮੈਂ ਕਿਸੇ ਦੋਸਤ ਕੋਲੇ ਗਿਆ ਸੀ ਆਪਦੇ ਸਲਾਹ ਕਰਨ ਵੀ ਮੇਰੇ ਨਾਲ ਆਏ ਹੋਇਆ। ਉਹਨੇ ਫੋਨ ਲਾਇਆ ਜਦੋਂ, ਉਹ ਕਹਿੰਦਾ ਮੈਂ ਪੈਸੇ ਵੀ ਮੋੜ ਦੂੰਗਾ ਤੇ
ਹੈਲੋ।
ਮੈਂ ਕਿਹਾ ਚਲੋ ਮੈਂ ਜਾਂਦਾ ਸੀ, ਮੈਨੂੰ ਇੱਕ ਵਾਰੀ ਮਿਲਾ ਦਿਓ। ਜਦੋਂ ਮੈਂ ਅੰਦਰ ਗਿਆ, ਇਹਨਾਂ ਨੂੰ ਪ੍ਰੋਪਰ ਦਿਖਾਇਆ ਤੇ ਇਹਨਾਂ ਨੇ।
ਸਮਰਾਲੇ ਵਾਲੇ ਜਿਹੜੇ ਇਹਦੇ ਓਨਰ ਆ, ਉਹਨਾਂ ਦਾ ਕੀ ਨਾਂ ਜੀ?
ਅਜੇ ਹੈ ਜੀ, ਕਰਤਾਰ ਹੈ ਜੀ।
ਅਜੇ ਤੇ ਕਰਤਾਰ। ਤੇ ਉਹ ਕੁੱਟਮਾਰ ਉਹੀ ਕਰਦੇ ਸੀ?
ਕੁੱਟਮਾਰ ਉਹਦੇ ਸਭ ਨਾਲ ਹੀ ਹੋਈ ਹੈ ਜੀ, ਕਿਸੇ ਨਾਲ ਨਹੀਂ ਹੋਈ। ਸਾਰਿਆਂ ਨੂੰ ਕਦੇ ਐ ਨਾ ਜੀ ਕੰਧਾਂ ਨਾਲ ਗੂਠੇ ਲਵਾ ਕੇ ਬਿਠਾ ਦਿੰਦੇ ਆ ਜੀ, ਘੰਟਾ ਘੰਟਾ ਦੋ ਦੋ ਘੰਟੇ ਠਾਲਦੇ ਨਹੀਂ ਜੀ, ਕਈਆਂ ਦੀਆਂ ਪਿੱਠਾਂ ਆਕੜ ਗਈਆਂ।
ਅੱਛਾ।
ਹਾਂਜੀ।
ਤੇ ਉਦੋਂ ਤਾਂ ਜਦੋਂ ਐਸਡੀਐਮ ਮੈਡਮ ਖੜੇ ਸੀ, ਉਦੋਂ ਤਾਂ ਬੋਲੇ ਨਹੀਂ ਤੁਸੀਂ ਫਿਰ?
ਹੁਣ ਤੁਹਾਨੂੰ ਪਤਾ ਹੀ ਹੈ ਜੀ, ਡੰਡੇ ਮੂਹਰੇ ਸਾਰੇ ਚੁੱਪ ਆ ਜੀ। ਹੁਣ ਸਾਨੂੰ ਕਿਹੜਾ ਪਤਾ ਸੀ ਤੁਸੀਂ ਲੈ ਕੇ ਜਾਣਾ ਸਾਨੂੰ ਬਾਹਰ।
ਉਦੋਂ ਕਿਹੜਾ ਡੰਡੇ ਵਾਲਾ ਸੀਗਾ? ਕੋਈ ਨਹੀਂ।
ਚਲੋ ਹਾਂ।
ਖੋਲ ਕੇ ਦੱਸੋ।
ਖੁੱਲ ਕੇ ਦੱਸ, ਕੋਈ ਨਹੀਂ, ਬੋਲ। ਕੀ ਕਰਦੇ, ਕੀ ਕੀ ਤਸ਼ੱਦਦ ਕਰਦੇ ਸੀ ਤੁਹਾਡੇ ਤੇ?
ਇਹ ਤੋਂ ਕਈ ਇਹਨਾਂ ਨੇ ਜਿਹੜੇ ਇੱਕੋ ਕਾਲਾ ਵੀ ਫਿਰਦਾ ਜੀ, ਉਹ ਵੀ ਉਹਦੇ ਤੇ ਪਹਿਲਾਂ ਜਦੋਂ ਭੱਜਿਆ, ਮਤਲਬ ਕਿ ਉਹਦੇ ਇੱਕ ਗੱਗੂ ਮੁੰਡਾ ਵੀ ਤਾਂ ਉਹ ਵੀ ਭੱਜ ਗਿਆ ਜੀ, ਭੱਜ ਕੇ ਬਾਹਰ ਜਾ ਕੇ ਮਰ ਗਿਆ। ਇੱਕ ਉਹਦੇ ਬਿੱਲਾ ਮੁੰਡਾ ਸੀਗਾ ਜੀ, ਰਾਤ ਨੂੰ ਅੰਦਰ ਲੜ ਪਏ ਜੀ ਉਹ। ਲੜੇ ਵੀ ਪੰਜ ਸੱਤ ਜਣਿਆਂ ਨੇ, ਸਟਾਫ ਵਾਲਿਆਂ ਨੇ ਬਾਹਰ ਕਾਫੀ ਕੁੱਟਿਆ, ਉਹਦੇ ਮੁੰਡਾ ਤੇ ਖੂਨ ਵੀ ਕੱਢਤਾ। ਦੂਈ ਸਵੇਰੇ ਮੁੰਡਾ ਪੂਰਾ ਹੋ ਲਿਆ ਜੀ, ਹਸਪਤਾਲ ਦੇ ਕੇ ਗਏ।
ਅੱਛਾ।
ਹਾਂ, ਅੰਦਰ ਗਰਮੀ ਇੰਨੀ, ਦੋ ਤਿੰਨ ਵਾਰੀ ਮੈਂ ਵੀ ਗਿਆ ਜੀ।
ਓਕੇ, ਇਹਦਾ ਮਤਲਬ ਜਿਹੜੇ ਦੋ ਮੁੰਡੇ ਪਿਛਲੇ ਮਹੀਨੇ ਮਰੇ ਆ, ਉਹ ਦੋਨੇ ਇਹਨਾਂ ਨੇ ਮਾਰੇ ਆ, ਮਰੇ ਨਹੀਂ, ਕੁਦਰਤੀ ਮੌਤ ਨਹੀਂ ਮਰੇ, ਹਨਾ?
ਹਾਂਜੀ। ਬਿੱਲੇ ਦਾ ਤਾਂ ਜੀ ਤੁਸੀਂ ਸੋਚ ਨਹੀਂ ਸਕਦੇ ਜੀ, ਐਡੀ ਦੇਹ ਤੀ ਬੰਦੇ ਦੀ, 1 ਕੁਇੰਟਲ 20 ਕਿਲੋ ਦਾ ਮੁੰਡਾ ਹੋਣਾ ਜੀ। ਹਾਂਜੀ।
ਅੱਛਾ।
ਇੰਨਾ ਸੋਹਣਾ ਸੁਨੱਖਾ ਮੁੰਡਾ ਦਾ ਜੀ, ਉੱਪਰ ਪਿਆ ਸੀਗਾ ਜੀ ਏਸੀ 'ਚ ਉਹ। ਸਵੇਰੇ ਲੜਾਈ ਹੋਈ, ਰਾਤ ਨੂੰ ਲੜਾਈ ਹੋਈ, ਬਾਅਦ ਵਿੱਚ ਉੱਪਰ ਪਾਤਾ ਜੀ ਉਹ।
ਅੱਛਾ।
ਬਸ ਸਵੇਰੇ ਇਹੀ ਪਤਾ ਲੱਗਿਆ ਵੀ ਉਹ ਪੂਰਾ ਹੋ ਗਿਆ।
ਪੂਰਾ ਹੋ ਗਿਆ।
ਇੰਨੀ ਛੇਤੀ ਬੰਦਾ ਪੂਰਾ ਸਮਝਿਆ ਹੀ ਹੋ ਸਕਦਾ ਜੀ।
ਉਹਨੂੰ ਕੋਈ ਡੋਜ਼ ਜ਼ਿਆਦਾ ਦੇਤੀ ਇਹਨਾਂ ਨੇ?
ਹਾਂਜੀ।
ਨਸ਼ਾ ਉਹ ਇੰਨਾ ਕਰਦਾ ਨਹੀਂ ਸੀ, ਡੋਜ਼ ਜ਼ਿਆਦਾ।
ਦਵਾਈਆਂ ਤਾਂ ਜੀ ਸਾਰੀਆਂ ਹੀ ਦਿੰਦੇ ਜੀ, ਕਿਸੇ ਨੂੰ ਟਪੈਂਟਾਡੋਲ, ਕਿਸੇ ਨੂੰ ਕੁਛ, ਚਾਰ ਚਾਰ ਪੰਜ ਪੰਜ ਗੋਲੀਆਂ ਦੇ ਕੇ। ਜਿਹੜਾ ਬੰਦਾ ਰਾਤ ਨੂੰ ਜੀ ਜਦ ਨਾਈਟ ਮੈਨ ਦੀ ਡਿਊਟੀ ਲੱਗਦੀ ਆ, ਜਿਹਨਾਂ ਨੂੰ ਪਾਉਂਦੇ ਨਹੀਂ ਹੈਗੇ, ਸੌਂਦੇ ਨਹੀਂ ਕਈ ਬੰਦੇ ਜੀ, ਹੁਣ ਬੈਠੇ ਰਹਿੰਦੇ ਆ ਵੀ ਅਸੀਂ ਗੱਲਾਂ ਕਰੀਏ, ਉਹਨਾਂ ਨੂੰ ਪੰਜ ਪੰਜ ਗੋਲੀਆਂ ਦੇ ਦਿੰਦੇ ਆ। ਐਲਬਰੈਕਸ, ਐਲਟੀਆਂ ਸਾਰੀਆਂ ਆਹੀ ਲਵਾ ਇਹਦੇ ਵਿੱਚੇ ਲਵਾਰੀ ਤੇ ਕੱਢਦੇ ਰਹੇ ਜੀ। ਇਹ ਸਾਰੀ ਦਵਾਈਆਂ ਵਾਲੇ ਭਰੀ ਹੋਈ ਸੀ।
ਲੈ ਕੇ ਕੱਢ ਕੇ ਅੱਜ।
ਤੁਹਾਡੇ ਆਉਣ ਤੋਂ ਪਹਿਲਾਂ ਹੀ ਪਿੱਛੇ ਗੇਟ ਖੁੱਲ ਕੇ ਨਿਕਲ ਗਏ।
ਅੱਛਾ, ਜਦੋਂ ਅਸੀਂ ਆਏ ਉਦੋਂ ਪਿੱਛੇ ਗੇਟ ਖੋਲ ਕੇ ਭੱਜ ਗਏ ਹੈਂ।
ਕੌਣ ਕੌਣ ਸੀਗੇ ਜਿਹੜੇ ਲੈ ਕੇ ਗਏ ਸਮਾਨ? ਦੱਸ ਦੇ ਕੁਝ।
ਮਨਦੀਪ ਹੈ ਜੀ।
ਮਨਦੀਪ ਕਿੱਥੋਂ ਆਇਆ?
ਮਨਦੀਪ ਪਾਂਗਲੀ ਪਿੰਡ ਹੈ ਜੀ, ਲੁਧਿਆਣੇ ਲੱਗੇ।
ਪਾਂਗਲੇ ਲੁਧਿਆਣੇ ਕੋਲੇ।
ਹਾਂਜੀ, ਲੁਧਿਆਣੇ ਕੋਲੇ। ਹਾਂਜੀ, ਦੂਜਿਆਂ ਦਾ ਤਾਂ ਆਪਾਂ ਨੂੰ ਘਰ ਕੋਲ ਸਭ ਕੁਝ ਪਤਾ ਜੀ।
ਤੇ ਹੋਰ ਕੌਣ ਸੀਗਾ ਨਾਲ? ਹੋਰ ਕੌਣ ਸੀ ਨਾਲ?
ਅਜੇ ਜੀ।
ਅਜੇ ਉਹ ਵੀ ਇੱਥੇ ਸੀਗਾ ਉਦੋਂ?
ਵੀਰ ਅਜੇ ਆਏ ਸੀਗੇ, ਹਾਂਜੀ ਉਰੇ।
ਜਾਣੀ ਦੀ ਜਦੋਂ ਪੁਲਿਸ ਆ ਕੇ ਖੜ ਗਈ ਤਾਂ ਉਹਨਾਂ ਨੇ ਆਪਦਾ ਸਮਾਨ ਕੱਢਿਆ ਤੇ ਪਿੱਛੋਂ ਦੀ ਨਿਕਲ ਗਏ। ਹਾਂ,
ਜਿਹੜਾ ਵੀਰ ਹਣੀ ਸੀਗਾ ਜੀ ਸਾਡਾ, ਉਹਦੇ ਹਨਾ ਪਰਸਨਲ ਪਾਰਟ ਨਾਲ ਵੱਟੇ ਬੰਨ੍ਹ ਕੇ ਉਹਨਾਂ ਧਾਗੇ ਨਾਲ ਉਹਦੇ ਗੇੜੇ ਕਢਾਏ ਜੀ।
ਹੂੰ ਹੂੰ ਅੱਛਾ।
ਤੇ ਸਾਡੇ ਨਾਲ ਬਹੁਤ ਤਸ਼ੱਦਦ ਹੁੰਦੀ ਸੀਗੀ ਜੀ, ਜ਼ੁਲਮ ਹੁੰਦਾ ਸੀਗਾ ਜੀ ਸਾਡੇ ਨਾਲ।
ਅੱਛਾ।
ਹਾਂਜੀ, ਇੱਕ ਤਰ੍ਹਾਂ ਦਾ। ਤੇ ਸਾਨੂੰ ਕੰਮ ਕਰਾਉਣ ਨੂੰ ਬਾਹਰ ਕੱਢਦੇ ਸੀਗੇ ਜੀ ਗਰਮੀ 'ਚ। ਜਦ ਮੈਂ ਆਇਆ ਸੀਗਾ ਜੀ, ਮੇਰਾ ਰੰਗ ਇੰਨਾ ਚਿੱਟਾ ਪਿਆ ਸੀਗਾ ਜੀ, ਚਾਹੇ ਮੇਰੇ ਘਰੋਂ ਫੋਟੋ ਮੰਗਾ ਕੇ ਦੇਖ ਲਓ ਜੀ, ਹੁਣ ਕਾਲਾ ਹੋਇਆ ਪਿਆ ਜੀ।
ਹੂੰ ਹੂੰ ਅੱਛਾ।
ਮੇਰੀ ਡਿਊਟੀ ਸੀਗੀ ਚਾਵਾਂ ਤੇ, ਜੇ ਚਾਹ ਇੱਕ ਅੱਧੀ ਲੇਟ ਹੋ ਜਾਂਦੀ ਸੀਗੀ, ਇੱਥੇ ਬੁਲਾ ਕੇ ਦਫ਼ਤਰ 'ਚ ਥੱਪੜ ਮਾਰਦੇ ਸੀਗੇ ਜੀ। ਇੱਕ ਮੁੰਡਾ ਰਾਜਾ ਸੀਗਾ ਜੀ ਸਮਰਾਲੇ ਦਾ, ਉਹਨੇ ਮੇਰੇ ਨਜਾਇਜ਼ ਥੱਪੜ ਮਾਰੇ ਜੀ।
ਅੱਛਾ। ਹੂੰ ਜਿਹੜਾ ਮਾਲਕ ਹੈ ਇੱਥੋਂ ਦਾ?
ਮਾਲਕ ਨਹੀਂ, ਰਾਜਾ ਸੀਗਾ ਮੁੰਡਾ ਜੀ।
ਮਾਲਕ ਕੌਣ ਕੌਣ ਆ ਬੰਦੇ ਤੇ?
ਮਾਲਕ ਜੀ ਇੱਕ ਅਜੇ ਆ ਜੀ ਸਮਰਾਲੇ ਤੋਂ, ਇੱਕ ਹੈਰੀ ਆ ਜੀ ਉਹਦਾ ਬ੍ਰਦਰ ਛੋਟਾ।
ਹੂੰ ਹੂੰ ਠੀਕ ਹੈ।
ਹਾਂਜੀ।
ਹੋਰ ਕੀ ਕੀ ਤਸ਼ੱਦਦ ਹੁੰਦਾ ਜੀ ਤੁਹਾਡੇ ਤੇ?
ਤਸ਼ੱਦਦ ਜੀ ਜਿਵੇਂ ਡਿਊਟੀਆਂ ਲਾ ਦਿੰਦੇ ਸੀਗੇ ਜੀ, ਤੇ ਡਿਊਟੀਆਂ ਤੇ ਬੰਦਾ ਨਹੀਂ ਇੱਕ ਆਂਦਾ ਸੀਗਾ ਜੀ, ਉਹਦੇ ਤਸ਼ੱਦਦ ਕਰਦੇ ਸੀਗੇ ਜੀ, ਉਹਨੂੰ ਪ੍ਰਣਾਮ ਮਿਲਦਾ ਸੀ, ਕੰਧ ਨਾਲ ਬਿਠਾ ਦਿੰਦੇ ਸੀਗੇ ਜੀ, ਰਾਤ ਨੂੰ ਕੰਧ ਨਾਲ ਖੜਾ ਦਿੰਦੇ ਸੀ, ਗੂਠੇ ਕੰਧ ਨਾਲ ਲਵਾ ਦਿੰਦੇ ਸੀਗੇ ਜੀ, ਐਂ ਕਰਕੇ ਕੰਧ ਅੱਧਾ ਘੰਟਾ ਘੰਟਾ ਬੈਠੇ ਰਹੋ।
ਹੂੰ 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 ਹੂੰ
ਤੇ ਡੰਡਾ ਹੁੰਦਾ ਸੀਗਾ ਜੀ, ਡੰਡੇ ਨਾਲ ਗਿੱਲਾ ਤੌਲੀਆ ਕਰਕੇ ਕੁੱਟਦੇ ਹੁੰਦੇ ਸੀਗੇ ਜੀ।
ਗਿੱਲਾ ਤੌਲੀਆ ਕਰ
ਹਾਂਜੀ, ਉੱਪਰ ਚਿੱਤੜ ਦੇ ਰੱਖ ਕੇ ਜੀ।
ਕਰ ਲਓ, ਕਰ ਲਓ।
ਹਾਂਜੀ, ਬਹੁਤ ਤਸ਼ੱਦਦ ਹੁੰਦੀ ਸੀਗੀ ਸਾਡੇ ਨਾਲ।
ਠੀਕ ਹੈ।
ਹਾਂਜੀ, ਮੇਰੇ ਆ ਤੂਹੀ ਦੇ ਜੀ ਗਿੱਲੇ ਗਿੱਲੇ ਪਰਨੇ ਨਹੀਂ ਹੁੰਦੇ ਜੀ, ਪਰਨੇ।
ਹਾਂ, ਪਰਨਾ ਬੰਨ ਕੇ।
ਹਾਂਜੀ, ਪਰਨਾ ਬੰਨ੍ਹ ਕੇ ਜੀ ਉਹਨੂੰ ਮੋੜ ਕੇ, ਤੇ ਮੈਂ ਸੁੱਤਾ ਪਿਆ ਉੱਠਿਆ ਸੀਗਾ ਜੀ, ਤਿੰਨ ਬੰਦੇ ਜੀ ਗੱਲਾਂ ਕਰ ਰਹੇ ਸੀਗੇ ਬੈਠੇ ਮੁੰਡੇ ਆਪਸ 'ਚ।
ਹੂੰ ਹੂੰ ਹੂੰ
ਹੁਣ ਉਹ ਮੈਨੂੰ ਕੀ ਪਤਾ ਜੀ ਕੀ ਗੱਲ ਕਰ ਰਹੇ ਸੀਗੇ ਜੀ, ਮੈਂ ਸੁੱਤਾ ਪਿਆ ਉੱਠਿਆ, ਮੇਰੇ ਗਿੱਲੇ ਪਰਨੇ ਮਾਰੇ ਜੀ।
ਅੱਛਾ, ਮਰੋੜਾ ਦੇ ਕੇ ਉਹ ਬਹੁਤ ਸੱਟ ਵੱਜਦੀ ਉਹਦੇ ਨਾਲ।
ਹਾਂਜੀ, ਮਰੋੜਾ ਦੇ ਕੇ ਜੀ। ਹਾਂਜੀ ਹਾਂਜੀ, ਬਹੁਤ ਸੱਟ ਵੱਜਦੀ ਹੈ ਜੀ, ਮੈਂ 3-4 ਦਿਨ ਬਹੁਤ ਔਖਾ ਰਿਹਾ ਜੀ।
ਹੂੰ ਓਕੇ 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 ਓਕੇ, ਚਲੋ।
ਹਾਂਜੀ,
ਉਹ
ਜੇ ਤੁਸੀਂ ਹੁਣ ਸਾਨੂੰ ਇੱਥੋਂ ਹੀ ਛੱਡ ਗਏ ਜੀ, ਸਾਡਾ ਬਹੁਤ ਕੁਟਾਪਾ ਹੋਊਗਾ ਜੀ।
ਨਹੀਂ ਨਹੀਂ, ਛੱਡਣਾ ਕਿ ਤੈਨੂੰ ਤਾਂ ਹੀ ਲੈਣ ਆਏ ਆ ਵੀਰੇ, ਤੁਹਾਨੂੰ ਤਾਂ ਛੱਡਣ ਥੋੜੀ ਆਏ ਆ ਅਸੀਂ,
ਠੀਕ ਹੈ ਜੀ। ਜੇ ਤੁਸੀਂ ਸਾਨੂੰ ਛੱਡ ਗਏ ਜੀ, ਸਾਨੂੰ ਰਾਤ ਨੂੰ ਬਹੁਤ ਔਖਾ ਹੋਊਗਾ ਜੀ।
ਤਾਂ ਹੀ ਨਹੀਂ ਤੁਸੀਂ ਬੋਲਦੇ ਪਏ ਸੀ, ਡਰਦੇ।
ਹਾਂਜੀ, ਤਾਂ ਹੀ ਨਹੀਂ ਜੀ ਕੋਈ ਬੋਲਦਾ ਸੀਗਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਵੀਰੇ, ਧੰਨਵਾਦ।
ਹਾਂਜੀ, ਬਸ ਹੁਣ ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਆ, ਬਸ ਛੱਡ ਕੇ ਨਾ ਜਾਇਓ ਜੀ।
ਓ ਯਾਰ, ਤੁਹਾਨੂੰ ਘਰੇ ਛੱਡ ਕੇ ਆਵਾਂਗੇ, ਬੇਫਿਕਰ ਰਹੋ।
ਬਸ ਠੀਕ ਹੈ, ਛੱਡ ਕੇ ਨਾ ਜਾ। ਜੇ ਤੁਸੀਂ ਸਾਨੂੰ ਛੱਡਤਾ ਜੀ, ਸਾਡਾ ਬੁਰਾ ਹਾਲ ਕਰ ਦੇਣਾ ਜੀ
ਹੂੰ
ਚਲੋ ਕੋਈ ਨਹੀਂ, ਛੱਡ ਕੇ ਤੁਹਾਡੇ ਘਰਦਿਆਂ ਨਾਲ ਤੋਰ ਕੇ ਆ ਸਾਰਾ ਜਿਹੜਾ ਸਟਾਫ ਮਹਿਕਮਾ
ਕੁੱਟ-ਕੁੱਟ ਕੇ। ਹਾਂਜੀ,
ਭਾਵੇਂ ਦੀ ਸਵੇਰ ਹੋ ਜੇ ਸਾਨੂੰ,
ਬੈਠਾ ਇਹ ਸਾਰਾ ਇੱਥੇ ਹੀ।
ਠੀਕ ਹੈ ਜੀ, ਠੀਕ ਹੈ ਜੀ।
ਭਾਵੇਂ ਦੀ ਸਵੇਰ ਹੋ ਜੇ, ਤੁਹਾਨੂੰ ਜਿੰਨੀ ਦੇਰ ਕੋਈ ਲੈਣ ਨਹੀਂ ਨਾ ਆਉਂਦਾ,
ਇਹ ਸਾਰੇ ਇੱਥੇ ਨੇ।
ਹਾਂਜੀ, ਠੀਕ ਹੈ ਜੀ।
ਉਨੀ ਦੇਰ ਅਸੀਂ ਤੁਹਾਨੂੰ ਛੱਡਦੇ ਨਹੀਂ, ਬੇਫਿਕਰ ਬੇਫਿਕਰ।
ਹੱਥ ਪਿੱਛੇ ਕਰਾ ਕੇ ਜੀ ਥੱਪੜ ਮਾਰਦੇ ਸੀ, ਜੇ ਹੱਥ ਮੂਹਰੇ ਹੋ ਜਾਂਦਾ ਸੀ, ਦੋ ਜਣੇ ਪਿੱਛੋਂ ਫੜ ਲੈਂਦੇ ਸੀਗੇ ਜੀ ਹੱਥ, ਫੇਰ ਐ ਮਾਰਦੇ ਹੁੰਦੇ ਸੀਗੇ ਦੋਨਾਂ ਪਾਸੇ ਜੀ।
ਓਹੋ, ਓਕੇ।
ਕਹਿ ਦਿੰਦੇ ਸੀ ਘਰੇ ਗੱਲ ਕਰਾ ਦਿਓ ਸਾਡੀ, ਫੇਰ ਸਾਨੂੰ ਪ੍ਰਣਾਮ ਮਿਲਦਾ ਸੀਗਾ ਜੀ।
ਹੂੰ ਪ੍ਰਣਾਮ ਕਿਹਨੂੰ ਕਹਿੰਦੇ ਤੁਸੀਂ?
ਪ੍ਰਣਾਮ ਜੀ ਜਿਵੇਂ ਕੰਧ ਨਾਲ ਬਿਠਾਤਾ, ਗੋਡਿਆਂ ਤੇ ਐ ਲਵਾਤਾ ਜੀ, ਗੋਡਿਆਂ ਤੇ ਐ ਖੜੇ ਰਹਿਣਾ ਜੀ।
ਹੂੰ
ਆਹ ਦੇਖੋ, ਐਵੇਂ ਐਵੇਂ ਗੋਡਿਆਂ ਤੇ ਖੜੇ ਰਹਿਣਾ, ਠੀਕ ਹੈ ਜੀ।
ਹੂੰ
ਕੰਧ ਨਾਲ ਐ ਐ ਬਿਠਾ ਦਿੰਦੇ ਸੀਗੇ ਕੰਧ ਨਾਲ, ਦੇਖੋ ਜੀ, ਐ ਬਿਠਾ ਦਿੰਦੇ ਸੀਗੇ ਜੀ ਘੰਟੇ 4 5 6 ਪੂਰੀ ਪੂਰੀ ਰਾਤ ਨੂੰ।
ਹੂੰ ਹੂੰ
ਆਹ ਦੇਖੋ ਜੀ, ਆਪ ਨਸ਼ੇ ਕਰਦੇ ਸੀਗੇ ਜੀ ਪੂਰੀ ਆਹ ਦੇਖੋ ਜੀ, ਆਹ ਦੇਖੋ, ਦੇਖੋ ਜੀ,
ਓਹੋ, ਅੱਛਾ।
ਵਾਹ ਜੀ ਵਾਹ!
ਆਹ ਦੇਖੋ ਜੀ।
ਪੰਨੀਆਂ ਵੀ ਪਈਆਂ, ਉਹ ਪੰਨੀ ਖੋਲ ਕੇ ਦਿਖਾ।
ਆਹ ਇਹ ਪ੍ਰੈਗਾ ਸਿਪ ਖਾਂਦੇ ਸੀਗੇ ਜੀ। ਪ੍ਰੈਗਾ ਸਿਪ ਖਾ ਕੇ ਜੀ ਸਾਡੇ ਤੇ ਨਜਾਇਜ਼ ਸਾਨੂੰ ਕੁੱਟਦੇ ਹੁੰਦੇ ਸੀਗੇ ਜੀ, ਆਪ ਨਸ਼ਾ ਕਰਕੇ।
ਅੱਛਾ।
ਹਾਂਜੀ।
ਇਹ ਜਿਹੜੇ ਮੁੰਡੇ 10 12 ਬਾਹਰ ਫਿਰਦੇ ਸੀਗੇ, ਇਹ ਸਾਰੇ ਤੁਹਾਨੂੰ ਕੁੱਟਦੇ ਹੁੰਦੇ ਸੀਗੇ?
ਹਾਂਜੀ। ਹਾਂਜੀ, ਇਹ ਨਾਲ ਹੀ ਸੀਗੇ ਜੀ ਸਾਰੇ।
ਇਹ ਵੀ ਨਸ਼ਾ ਛੱਡਣ ਵਾਸਤੇ ਆਏ ਹੋਏ ਆ ਨਾ?
ਇਹ ਨਸ਼ਾ ਛੱਡਣ ਨਹੀਂ ਆਏ ਜੀ, ਇਹ ਘਰੋਂ ਆ ਜਾਂਦੇ ਆ ਜੀ। ਸਿਰਫ ਇੱਕ ਇਹ ਚਿੱਟੇ ਤੋਂ ਦੂਰ ਰਹਿੰਦੇ ਸੀਗੇ ਜੀ। ਆਪ ਇਹ ਮੋਮੋਟੈਲ ਹੋ ਗਈ ਗੋਲੀ ਜੀ, ਪ੍ਰੈਗਾ ਸਿਪ ਹੋ ਗਏ, ਲਿਵ 15 15 ਜੀ, ਪਤਾ ਨਹੀਂ ਕਿਹੜੀਆਂ ਕਿਹੜੀਆਂ ਗੋਲੀਆਂ ਖਾਂਦੇ ਸੀ। ਆ ਬੈਗ ਤੁਹਾਨੂੰ ਦਿਖਾਣਾ ਹੀ ਮੈਂ, ਇੱਥੇ ਹੀ ਪਿਆ ਹੋਊਗਾ। ਉਹਨੂੰ ਜਿੰਦਾ ਜਿਹਾ ਲਾਇਆ ਹੋਇਆ। ਇੱਕ ਮਿੰਟ ਜੀ। ਆਹ ਦੇਖੋ ਜੀ, ਕੂਲਿਪਾਂ ਦੇ ਪੈਕਟ। ਜਿੰਦਾ ਲਾਇਆ ਹੋਇਆ ਜੀ, ਇਹਦੇ ਵਿੱਚ ਬੈਗ ਹੈ ਜੀ, ਨਸ਼ੇ ਵਾਲੀਆਂ ਗੋਲੀਆਂ ਜੀ ਇੱਥੇ।
ਦਵਾਈਆਂ ਹੁੰਦੀਆਂ?
ਹਾਂਜੀ, ਇਹ 'ਚ ਨਸ਼ੇ ਦੀਆਂ ਦਵਾਈਆਂ ਹੁੰਦੀਆਂ ਜੀ। ਉਹ ਤਾਂ ਕੱਢ ਕੇ ਲੈ ਗਏ ਜੀ ਮੈਨੂੰ ਲੱਗਦਾ ਨਸ਼ੇ ਵਾਲੀਆਂ ਤਾਂ। ਜਿੰਦਾ ਖੁੱਲਾ ਵਾ ਜੀ, ਲੈ ਗਏ ਉਹ। ਆਹ ਰਹਿ ਗਈਆਂ ਬਸ।
ਮਾੜੀਆਂ ਮੋਟੀਆਂ ਛੱਡ ਕੇ।
ਇਹਨਾਂ ਨੂੰ ਸਾਰਾ ਪਤਾ ਹੀ ਹੈ।
ਹਾਂਜੀ, ਇੰਨਾ ਕੁਝ ਅਤਿਆਚਾਰ ਹੁੰਦਾ ਰਿਹਾ ਤੁਹਾਡੇ ਸਰਪ੍ਰਸਤੀ 'ਚ।
ਇਹ ਮੈਂ ਤਾਂ ਆਪ ਪੇਸ਼ੈਂਟ ਹਾਂ। ਉਹ ਤਾਂ ਐ ਹੁੰਦਾ ਜਿੱਦਾਂ ਸਕੂਲ 'ਚ ਇੱਕ ਕਲਾਸ ਦਾ ਮਨੀਟਰ ਬਣਾ ਦਿੰਦੇ ਨੇ, ਉਹ ਹਿਸਾਬ ਦਾ।
ਇਹ ਜੇ ਇਹ ਨਹੀਂ ਕਰਦੇ
ਇਹ ਤਾਂ ਮੁੰਡੇ ਬਹੁਤ ਕੁਝ ਦੱਸੀ ਜਾਂਦੇ ਹੁਣ, ਕਹਿੰਦੇ ਵੀ ਇਹ ਤਾਂ ਤੁਹਾਡੀ ਵੀ ਕੁੱਟ ਮਾਰ?
ਸੀਗੀ ਜੀ। ਹਾਂਜੀ, ਇਹਨਾਂ ਦੀ ਵੀ ਹੁੰਦੀ ਜੇ ਇਹ ਨਹੀਂ ਲਿਖਦੇ
ਜੇ ਮੈਂ ਇਹਨਾਂ ਦੀ ਗਲਤੀਆਂ ਨਾ ਦਿਖਾਵਾਂ
ਤੇ ਇਹਨਾਂ ਦੇ ਕੁੱਟ ਪੈਂਦੀ ਸੀਗੀ।
ਅੱਛਾ।
ਹਾਂ, ਇਹ ਤਾਂ ਡਰਦੇ ਮਾਰੇ ਹੁਣ ਆਏ ਆ ਵੀ ਬੋਲਦੇ ਤਾਂ ਨਹੀਂ ਹੈਗੇ, ਸਹਿਮੇ ਹੋਏ ਨੇ। ਰੱਬ ਨਾ ਕਰੇ ਕਹਿੰਦੇ ਅਗਲਾ ਨਾ ਬੰਦ ਹੋਇਆ ਤਾਂ ਫਿਰ ਕੁੱਟਣਗੇ ਅਗਲੇ।
ਇਹ ਤਾਂ ਬੰਦ ਹੋ ਗਿਆ।
ਹੋ ਗਿਆ ਜੀ।
ਡੀਐਡਿਕਸ਼ਨ ਸੈਂਟਰ ਤਾਂ ਬੰਦ ਹੋ ਗਿਆ ਤੁਹਾਡਾ, ਇਲੀਗਲ ਹੈ ਨਾ ਬਿਲਕੁਲ?
ਬਿਲਕੁਲ ਜੀ।
ਇਹਦੀ ਕੋਈ ਕਾਗਜ਼ ਪੱਤਰ ਨਹੀਂ ਹੈਗਾ ਇਹਨਾਂ ਕੋਲ, ਕੁਝ ਨਹੀਂਗਾ।
ਕੱਲ ਨੂੰ ਦੁਸ਼ਮਣੀਆਂ ਕੱਢਣਗੇ, ਉਹ ਤਾਂ ਲੜਾਕੇ ਨੇ ਸਾਰੇ ਕਿ ਨਹੀਂ ਬਾਈ? ਕੱਲ ਨੂੰ ਦੇਖਣਗੇ ਵੀਡੀਓ, ਕੱਲ ਨੂੰ ਫਿਰ ਖੁੰਦਕ ਰੱਖਣਗੇ। ਉਹ ਤਾਂ ਸਾਰੇ ਬਦਮਾਸ਼ ਨੇ।
ਅੱਛਾ, ਇਹ ਕਿੱਥੋਂ ਮਿਲੀਆਂ? ਇਹ ਤਾਂ ਉੱਪਰੋਂ ਮਿਲੀਆਂ ਜੀ, ਉੱਪਰੋਂ ਕਮਰੇ 'ਚ ਜਿੱਥੇ ਏਸੀ ਲੱਗਿਆ। ਏਸੀ ਵਾਲੇ ਕਮਰੇ 'ਚ। ਉਹ ਤੋਂ ਬਾਹਰ ਵਾਲੇ ਕਮਰੇ 'ਚ ਵੀ ਮਾੜਾ ਜਿਹਾ ਉਹ ਜਿਹੜੇ ਬੈਗ ਬੂਗ ਪਏ ਉਹ ਚੈੱਕ ਕਰ ਲੈਣੇ। ਉੱਪਰਲਾ ਕੰਡਾ ਉਹ ਗੈਸ ਕੇ। ਹਾਂਜੀ ਸਰ, ਬੁੱਟਰ ਵਿਖੇ ਅੱਜ ਤੁਸੀਂ ਇੱਕ ਡੀ ਐਡਿਕਸ਼ਨ ਸੈਂਟਰ ਤੇ ਉਹ ਕੀਤੀ ਹੈਗੀ ਰੇਡ, ਉਹਦੇ ਬਾਰੇ ਜਾਣਕਾਰੀ ਦਿਓ ਪਲੀਜ਼।
ਹਾਂਜੀ, ਥਾਣਾ ਬੱਧਨੀ ਕਲਾਂ ਦੇ ਪਿੰਡ ਬੁੱਟਰ ਕਲਾਂ ਵਿਖੇ ਨਸ਼ਾ ਛੁਡਾਊ ਕੇਂਦਰ ਚੱਲਦਾ ਸੀਗਾ। ਉਹਦੇ ਬਾਰੇ ਸਿਹਤ ਵਿਭਾਗ ਦੀ ਟੀਮ ਨੇ ਸਾਡੇ ਧਿਆਨ 'ਚ ਲਿਆਂਦਾ ਵੀ ਇਹਦੇ ਕੋਈ ਕਾਗਜ਼ ਪੱਤਰ ਨਹੀਂ ਸੀਗੇ ਪੂਰੇ, ਨਾ ਹੀ ਪ੍ਰੋਪਰ ਲਾਇਸੈਂਸ ਸੀਗਾ ਤੇ ਜਿਹੜੇ ਇੱਥੇ ਬੱਚੇ ਰਹਿ ਰਹੇ ਸੀ, ਉਹਨਾਂ ਨੂੰ ਅਸੀਂ ਸਿਹਤ ਵਿਭਾਗ ਦੀਆਂ ਟੀਮ ਦੀਆਂ ਹਦਾਇਤਾਂ ਮੁਤਾਬਕ ਜਨੇਰ ਸ਼ਿਫਟ ਕਰ ਰਹੇ ਹਾਂ। ਬਾਕੀ ਕੁਝ ਕੁੱਟਮਾਰ ਹੋਣ ਬਾਰੇ ਵੀ ਪਤਾ ਲੱਗਿਆ। ਉਹ ਜਿਸ ਤਰ੍ਹਾਂ ਕੋਈ ਸਾਨੂੰ ਮੈਡੀਕਲ ਰਿਪੋਰਟ ਆਊਗੀ, ਉਹਦੇ ਮੁਤਾਬਕ ਸੰਬੰਧਿਤ ਬੰਦਿਆਂ ਦੇ ਬਿਆਨ ਲਿਖ ਕੇ ਜੋ ਕਾਨੂੰਨੀ ਕਾਰਵਾਈ ਹੋਊਗੀ ਉਹ ਕਰਾਂਗੇ।
ਠੀਕ ਹੈ ਸਰ, ਕਿੰਨੇ ਬੱਚੇ ਹੁਣ ਤੱਕ ਮਾਪਿਆਂ ਨੂੰ ਹੈਂਡਓਵਰ ਹੋ ਚੁੱਕੇ ਨੇ?
ਐਗਜ਼ੈਕਟ ਫਿਗਰ ਨਹੀਂ ਪਤਾ, ਲਗਭਗ 15 ਤੋਂ 20 ਬੱਚੇ ਜਿਹੜੇ ਉਹ ਕਰਤੇ ਆ, ਬਾਕੀ ਉਹ ਪੇਰੈਂਟਸ ਆ ਰਹੇ ਆ।
ਡਾਕਟਰ ਸਾਹਿਬ, ਅੱਜ ਇੱਕ ਬੁੱਟਰ ਇਲੀਗਲ ਜਿਹੜਾ ਡੀ ਐਡਿਕਸ਼ਨ ਸੈਂਟਰ ਤੇ ਤੁਸੀਂ ਰੇਡ ਕੀਤੀ ਹੈਗੀ ਹੈ, ਉਹਦੇ ਬਾਰੇ ਜਾਣਕਾਰੀ ਦਿਓ ਜੀ, ਇਹ ਵੀ ਕਿਹਦੇ ਆਰਡਰ ਤੇ ਹੋਈ ਹੈ ਤੇ ਕਿਸ ਤਰ੍ਹਾਂ ਜਿਹੜਾ ਹੈਗਾ ਇੱਥੇ ਕੀ ਕਾਰਵਾਈ ਕੀਤੀ ਹੈ ਤੁਸੀਂ?
ਦੇਖੋ ਜੀ, ਅੱਜ ਬੁੱਟਰ ਪਿੰਡ ਦੇ ਵਿੱਚ ਅਸੀਂ ਇੱਕ ਡੀ ਐਡਿਕਸ਼ਨ ਸੈਂਟਰ ਸੀਗਾ, ਇਲੀਗਲ ਡੀ ਐਡਿਕਸ਼ਨ ਸੈਂਟਰ ਸੀ, ਅਸੀਂ ਉੱਥੇ ਰੇਡ ਕੀਤੀ ਹੈ। ਹੈਲਥ ਡਿਪਾਰਟਮੈਂਟ ਨੇ ਡੀਸੀ ਸਾਹਿਬ ਦੇ ਹੁਕਮਾਂ ਦੇ ਨਾਲ ਉਹ ਅਨੁਸਾਰ ਅਸੀਂ ਚੱਲੇ ਆ ਤੇ ਪੰਜਾਬ ਪੁਲਿਸ ਸਾਡੇ ਨਾਲ ਕੋਆਪਰੇਟ ਕਰਕੇ ਅਸੀਂ ਇੱਥੇ ਆਏ ਆ। ਤੇ ਅਸੀਂ ਜਦੋਂ ਇੱਥੇ ਆਏ ਆ ਤੇ ਦੇਖਿਆ ਕੱਲ੍ਹ ਘੱਟੋ ਘੱਟ 60 ਨੌਜਵਾਨ ਮੌਜੂਦ ਸੀਗੇ। ਇਹ ਤਿੰਨ ਤਿੰਨ ਫਲੋਰਸ ਦਾ ਮਕਾਨ ਹੈ ਤੇ ਉੱਥੇ ਸਾਰੇ ਬੈਠੇ ਹੋਏ ਸੀਗੇ ਕਮਰਿਆਂ 'ਚ, ਵੱਖ-ਵੱਖ ਕਮਰਿਆਂ 'ਚ ਬੈਠੇ ਹੋਏ ਸੀ। ਤੇ ਜਦੋਂ ਅਸੀਂ ਉਹਨਾਂ ਕੋਲ ਪੁੱਛ ਕੀਤੀ, ਪੜਤਾਲ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਇੱਥੇ ਇਹਨਾਂ ਨੂੰ ਲੈ ਕੇ ਕਈਆਂ ਨੂੰ ਪੇਰੈਂਟਸ ਲੈ ਕੇ, ਕਈ ਛੱਡ ਕੇ ਜਾਂਦੇ ਆ, ਕਈ ਵੈਸੇ ਸੁਣ ਕੇ ਵੀ ਇੱਥੇ ਡੀ ਐਡਿਕਸ਼ਨ ਹੁੰਦੀ ਹੈ, ਉਹ ਆਪ ਆ ਜਾਂਦੇ ਆ। ਪਰ ਸਾਨੂੰ ਇੱਥੇ ਕੋਈ ਓਨਰ ਇਹਦਾ ਜਿਹੜਾ ਮਾਲਕ ਇਸ ਮਕਾਨ ਦਾ ਜਾਂ ਇਸ ਸੰਸਥਾ ਦਾ ਸਾਨੂੰ ਨਹੀਂ ਮਿਲਿਆ, ਨਾ ਸਾਨੂੰ ਇਹ ਪਤਾ ਚੱਲਿਆ ਕਿ ਉਹਨਾਂ ਕੋਲ ਕੋਈ ਡਾਕੂਮੈਂਟ ਹੈਗਾ ਲੀਗਲ ਜਿਹਦੇ ਨਾਲ ਲਾਇਸੈਂਸ ਨਾਲ ਇਹ ਚਲਾ ਸਕਦੇ ਆ। ਸੋ ਇਹ ਸੈਂਟਰ ਟੋਟਲੀ ਇਲੀਗਲ ਹੈ ਤੇ ਅਸੀਂ ਇਹਨਾਂ ਨੂੰ ਇਹਨਾਂ ਦੇ ਜਿਹੜੋ ਪਤਾ ਕੀਤਾ ਸਾਰਿਆਂ ਤੋਂ ਤੇ ਇਹ ਕਈ ਦੂਰ ਤੋਂ ਵੀ ਆਏ ਹੋਏ ਆ, ਜਿਵੇਂ ਹੁਸ਼ਿਆਰਪੁਰ ਤੋਂ ਆਏ ਆ, ਕੋਈ ਰੋਪੜ ਤੋਂ ਆਏ, ਕੋਈ ਮੋਗੇ ਦੇ ਜ਼ਿਲ੍ਹੇ ਦੇ ਵੀ ਹੈਗੇ ਆ।
ਹਾਂਜੀ।
ਤੇ ਇਹਨਾਂ ਤੋਂ ਪੁੱਛਤਾਛ ਕਰਨ ਤੋਂ ਬਾਅਦ ਇਹ ਵੀ ਪਤਾ ਚੱਲਿਆ ਕਿ ਇਹਨਾਂ ਨੂੰ ਕਾਫੀ ਮਾਰਕੁੱਟ ਵੀ ਹੁੰਦੀ ਰਹੀ ਹੈ ਤੇ ਕਾਫੀ ਇਹਨਾਂ ਦੀ ਹਾਲਾਤ ਠੀਕ ਨਹੀਂ ਹੈਗੇ।
ਅੱਛਾ ਜੀ।
ਹਾਂਜੀ।
ਥਾਣੇ ਜਾਣਾ ਜੀ ਹੁਣ ਆਪਾਂ?
ਨਹੀਂ ਨਹੀਂ, ਹਸਪੀਟਲ ਜਾਣਾ।
ਐਡਰੈਸ ਦੱਸਿਓ ਜੀ ਕਿੱਥੇ ਕੋਲ।
ਸਤਨਾਮ।
ਕਿੰਨੇ ਲਿਖੇ ਤੇਰਾ ਨਾਮ?